ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਬੇਸ਼ੁਮਾਰ ਅਥਾਹ ਅਗਨਤ ਤੋਲੈ, ਜਿਉ ਬੁਲਾਵਹਿ ਤਿਉ ਨਾਨਕ ਦਾਸ ਬੋਲੇ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਵਰ ਛਤਰ ਤਖਤਾਂ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ, ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਮਿਹਰ ਰਹਿਮਤ ਦਾ ਸਦਕਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜ ਕਰਕੇ ਅੰਮ੍ਰਿਤ ਵੇਲੇ ਦੇ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਮਨੋਵਿਰਤੀਆਂ ਨੂੰ ਕਰੀਏ ਇਕਾਗਰ, ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਕਿਰਪਾ ਸਦਕਾ ਪਿੱਛੇ ਆਪਾਂ ਵਿਚਾਰ ਕਰ ਰਹੇ ਸੀ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਵਾਹਿਗੁਰੂ ਪਰਮੇਸ਼ਰ ਦੇ ਪ੍ਰਮਾਤਮਾ ਦੇ ਸਿਮਰਨ ਦੀ ਇਹ ਬਰਕਤ ਹੈ ਜੀ ਕਿ ਮੌਤ ਵੀ ਪਰੈ ਭਾਵ ਨਾਸ਼ ਹੋ ਜਾਂਦੀ ਹੈ, ਭਾਵ ਕਾਲ ਵੀ ਦੂਰ ਹੋ ਜਾਂਦਾ ਹੈ। ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਸਿਮਰਨ ਦਾ ਸਦਕਾ ਦੁਸ਼ਮਨ ਟਰੈ, ਦੁਸ਼ਮਣ ਵੀ ਟਲ ਜਾਂਦੇ ਨੇ, ਦੂਰ ਹੋ ਜਾਂਦੇ ਨੇ। ਆਪ ਜੀ ਸਰਵਣ ਕਰਦੇ ਹੋ ਕਈ ਵਾਰੀ ਕਈ ਵਿਦਵਾਨਾਂ ਦਾ ਵਿਚਾਰ ਹੈ, ਵਾਹਿਗੁਰੂ ਜਪਿਆਂ ਮੁਖ ਪਵਿੱਤਰ, ਵਾਹਿਗੁਰੂ ਜਪਿਆਂ ਸਭ ਦੁੱਖ ਤਿੱਤਰ, ਵਾਹਿਗੁਰੂ ਜਪਿਆਂ ਬੈਰੀ ਮਿੱਤਰ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਬਾਣੀ ਦਾ ਉਪਦੇਸ਼ ਵੀ ਇਹੀ ਹੈ।
ਪ੍ਰਭ ਕੇ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਦੁਸ਼ਮਣ ਵੀ ਟਲ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ। ਕਹਿੰਦੇ ਭਾਈ ਪ੍ਰਭ ਸਿਮਰਤ ਕਛ ਬਿਘਨ ਨਾ ਲਾਗੈ। ਹੁਣ ਆਪਾਂ ਸੰਸਾਰਕ, ਪਰਿਵਾਰਕ, ਪਰਮਾਰਥਕ ਕਾਰਜ ਕਰਦੇ ਹਾਂ। ਜਿਸ ਕਾਰਜ ਦੇ ਵਿੱਚ ਵਾਹਿਗੁਰੂ ਦੀ ਯਾਦ ਹੈ, ਪਰਮਾਤਮਾ ਦੀ ਯਾਦ ਹੈ, ਉਹਨੂੰ ਯਾਦ ਕਰਕੇ ਕਾਰਜ ਕੀਤਾ ਜਾਂਦਾ ਹੈ। ਕਛ ਵਿਘਨ ਨਾ ਲਾਗੈ, ਕਹਿੰਦੇ ਕੋਈ ਵੀ ਵਿਘਨ ਨਹੀਂ ਲੱਗਦਾ। ਜਿਸ ਕਾਰਜ ਦੇ ਵਿੱਚ ਆਪਾਂ ਬੇਨਤੀ ਕਰਦੇ ਹਾਂ, ਕੀਤਾ ਲੋੜੀਏ ਕੰਮ ਸੋ ਹਰ ਪਹਿ ਆਖੀਐ। ਕਹਿੰਦੇ ਗੁਰੂ ਕਾ ਸਿੱਖ ਕੋਈ ਵੀ ਕਾਰਜ ਕਰਨ ਦੀ ਸੋਚਦਾ ਹੈ, ਵਾਹਿਗੁਰੂ ਨੂੰ ਆਖੀਏ ਭਾਵ ਵਾਹਿਗੁਰੂ ਨੂੰ ਯਾਦ ਕਰਦਾ, ਸਿਮਰਦਾ, ਫਿਰ ਉਸ ਕਾਰਜ ਦੇ ਵਿੱਚ ਕੋਈ ਵੀ ਵਿਘਨ ਨਹੀਂ ਲੱਗਦਾ। ਪ੍ਰਭ ਕੈ ਸਿਮਰਨ ਅਨ ਦਿਨ ਜਾਗੈ। ਹੇ ਭਾਈ, ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਕਰਕੇ ਅਨ ਦਿਨ ਭਾਵ ਰਾਤ ਦਿਨ ਜਿਹੜਾ ਮਨ ਹੈ ਨਾ, ਇਹ ਗਿਆਨ ਦੀ ਜਾਗਣੀ ਜਾਗਦਾ। ਨਹੀਂ ਤਾਂ ਕੀ ਹੈ, ਅਸੀਂ ਲੋਕ ਭਾਵੇਂ ਜਾਗਦੇ ਹਾਂ, ਤੁਰੇ ਫਿਰਦੇ ਹਾਂ, ਨੀਂਦ ਕਈ ਤਰ੍ਹਾਂ ਦੀ ਮੰਨੀ ਹੈ। ਅਵਿਦਿਆ ਰੂਪੀ ਨੀਂਦ, ਅਗਿਆਨ ਰੂਪੀ ਨੀਂਦ। ਇੱਕ ਵੈਸੇ ਆਪਾਂ ਰਾਤ ਨੂੰ ਸਰੀਰ ਦੇ ਆਰਾਮ ਦੇ ਲਈ ਆਪਾਂ ਨੀਂਦ ਲੈਂਦੇ ਹਾਂ, ਸਰੀਰ ਦੇ ਲਈ। ਕਹਿੰਦੇ ਸਰੀਰਕ ਨੀਂਦ ਸੌਣਾ ਇਹ ਜ਼ਰੂਰੀ ਹੈ। ਜਿਹੜੀ ਅਗਿਆਨ ਦੀ ਨੀਂਦ ਵਿੱਚ ਜਿਹੜਾ ਇਨਸਾਨ ਸੁੱਤਾ ਹੋਵੇ, ਉਹ ਬੜਾ ਖਤਰਨਾਕ ਹੈ। ਸਤਿਗੁਰਾਂ ਦੀ ਬਾਣੀ ਸਾਨੂੰ ਵਾਰ-ਵਾਰ ਜਗਾਉਂਦੀ ਹੈ, ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ। ਹੇ ਭਾਈ ਇਨਸਾਨ, ਤੂੰ ਅਗਿਆਨ ਦੀ ਨੀਂਦ ਵਿੱਚ ਇਹੋ ਜਿਹਾ ਸੁੱਤਾ ਹੋਇਆ, ਤੇਰਾ ਬਚਪਨ ਲੰਘ ਗਿਆ, ਜਵਾਨੀ ਲੰਘ ਗਈ, ਅੱਧ ਖੜ ਉਮਰ ਹੈ ਇਹ ਵੀ ਲੰਘ ਗਈ, ਬੁਢਾਪਾ ਆ ਗਿਆ, ਅਜੇ ਤੱਕ ਤੂੰ ਜਾਗਿਆ ਹੀ ਨਹੀਂ, ਹਜੇ ਜਾਗਿਆ ਹੀ ਨਹੀਂ, ਹਜੇ ਗਿਆਨ ਦੀ ਜਾਗਣੀ ਜਾਗਿਆ ਹੀ ਨਹੀਂ। ਬਾਣੀ ਵਾਰ-ਵਾਰ ਜਗਾਉਂਦੀ ਹੈ, ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ।
ਜਗਾਉਂਦੀ ਹੈ ਬਾਣੀ, ਪਰ ਭਾਗਾਂ ਵਾਲੇ ਨੇ ਭਾਈ ਜਿਹੜੇ ਜਾਗ ਪੈਂਦੇ ਨੇ। ਹੁਣ ਜਿਹੜਾ ਸੁੱਤਾ ਰਵੇ, ਉਹ ਸੁੱਤਾ ਰਵੇ, ਕਈ ਵਾਰੀ ਉਹਦੇ ਸੌਣ ਦਾ ਲਾਹਾ ਚੋਰ ਲੁੱਟ ਲੈਂਦੇ ਨੇ, ਲੁੱਟ ਲੈਂਦੇ ਨੇ। ਸੱਚਮੁੱਚ ਇਹ ਇਨਸਾਨ ਜੇ ਨਾ ਜਾਗਿਆ, ਅਗਿਆਨ ਦੀ ਨੀਂਦ ਇਹ ਸੁੱਤਾ ਪਿਆ ਰਿਹਾ, ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਿਸ਼ਿਆਂ ਰੂਪੀ ਚੋਰ ਇਹਦੇ ਪਿੱਛੇ ਪਿੱਛੇ ਫਿਰਦੇ ਨੇ। ਸਤਿਗੁਰੂ ਕਹਿੰਦੇ ਨੇ ਭਾਈ ਇਸ ਦੇਹੀ ਅੰਦਰ ਪੰਜ ਚੋਰ ਵਸੈ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਇਸ ਕਰਕੇ ਜਿਹੜੇ ਭਾਈ ਵਾਹਿਗੁਰੂ ਦੀ ਯਾਦ ਵਿੱਚ ਜੁੜਦੇ ਨੇ, ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ, ਨਾਮ ਜਪਦੇ ਨੇ, ਉਹ ਉਹਨਾਂ ਬਾਬਤ ਸਤਿਗੁਰੂ ਕਹਿੰਦੇ ਨੇ ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਭਾਈ ਉਹ ਗਿਆਨ ਦੀ ਜਾਗਣੀ ਜਾਗ ਪੈਂਦੇ ਨੇ। ਉਹ ਉਹਨਾਂ ਦਾ ਧਨ ਦੌਲਤ ਪੰਜ ਚੋਰ ਨਹੀਂ ਲੁੱਟ ਸਕਦੇ। ਸੋ ਇਸ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਪ੍ਰਭ ਕੈ ਸਿਮਰਨ ਭਉ ਨਾ ਵਿਆਪੈ। ਭਉ ਹਰੀ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਸਿਮਰਨ ਕਰਨ ਵਾਲੇ ਨੂੰ ਭਉ ਨਾ ਵਿਆਪੈ, ਉਹਨੂੰ ਕਿਸੇ ਵੀ ਤਰ੍ਹਾਂ ਦਾ ਡਰ ਨਹੀਂ ਵਿਆਪ ਸਕਦਾ। ਡਰ ਵੱਡੇ ਦਾ ਡਰ, ਛੋਟੇ ਜਾਨਵਰ ਨੂੰ ਵੱਡੇ ਦਾ ਡਰ, ਇਸੇ ਤਰ੍ਹਾਂ ਸਭ ਤੋਂ ਵੱਡਾ ਡਰ ਜਮਾਂ ਦਾ ਡਰ, ਜਿਹੜਾ ਭਾਈ ਨਾਮ ਜਪਦਾ ਮੌਤ ਦਾ ਡਰ, ਕਹਿੰਦੇ ਮੌਤ ਰੂਪੀ ਡਰ ਵੀ ਦੂਰ ਹੋ ਜਾਂਦਾ। ਨਾਮ ਜਪਣ ਵਾਲੇ ਕਬੀਰ ਮੋਹਿ ਮਰਨੇ ਕਾ ਚਾਉ ਹੈ, ਉਹਨਾਂ ਦੀ ਅਵਸਥਾ ਬਣ ਜਾਂਦੀ ਆ। ਸਤਿਗੁਰੂ ਕਹਿੰਦੇ ਭਾਈ ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਡਰ ਨਹੀਂ ਸਤਾ ਸਕਦਾ। ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਕਹਿੰਦੇ ਭਾਈ ਦੁੱਖ ਵੀ ਨਹੀਂ ਸਤਾਉਂਦਾ ਉਹਨਾਂ ਨੂੰ, ਉਹਨਾਂ ਨੂੰ ਦੁੱਖ ਵੀ ਨਹੀਂ ਸੰਤਾ ਸਕਦਾ, ਸਤਾ ਸਕਦਾ। ਦੇਖੋ ਨਾਮ ਜਪਣ ਵਾਲੇ ਮੌਤ ਨੂੰ ਵੀ ਜਿੱਤ ਲੈਂਦੇ ਨੇ, ਮੌਤ ਦਾ ਡਰ ਵੀ ਨਹੀਂ।
ਆਪਾਂ ਸਿੱਖ ਇਤਿਹਾਸ ਪੜ੍ਹਦੇ ਆ, ਆਪਾਂ ਨੂੰ ਬਾਹਰੋਂ ਪ੍ਰਮਾਣ ਲੈਣ ਦੀ ਲੋੜ ਹੀ ਨਹੀਂ। ਸਾਡਾ ਇਤਿਹਾਸ ਹੀ ਐਡਾ ਵੱਡਾ। ਭਾਈ ਮਨੀ ਸਿੰਘ ਵਰਗਿਆਂ ਨੇ ਬੰਦ ਬੰਦ ਕਟਵਾ ਲਿਆ, ਪਰ ਨਾ ਜ਼ੁਲਮ ਅੱਗੇ ਝੁਕੇ, ਨਾ ਜ਼ਾਲਮ ਅੱਗੇ ਝੁਕੇ, ਨਾ ਮੌਤ ਦਾ ਡਰ, ਨਾ ਭੈ। ਧੰਨ ਬਾਬਾ ਬੰਦਾ ਸਿੰਘ ਬਹਾਦਰ ਮਹਾਰਾਜ, ਉਹਨਾਂ ਨੂੰ ਯਾਦ ਕਰਦੇ ਆ ਨਾ, ਉਹਨਾਂ ਨੂੰ ਮੌਤ ਗੱਲ ਸੱਤ ਸਾਲ ਤੇ ਨੌਂ ਸਾਲ ਦੇ ਸਾਹਿਬਜ਼ਾਦਿਆਂ ਦੀ ਕਰੀਏ, ਨੀਹਾਂ ਵਿੱਚ ਖੜ ਗਏ, ਪਰ ਉਹਨਾਂ ਨੂੰ ਨਾ ਕੋਈ ਦੁੱਖ ਸਤਾ ਸਕਿਆ, ਨਾ ਜ਼ਾਲਮ ਡਰਾ ਸਕਿਆ, ਨਾ ਈਨ ਮਨਾ ਸਕਿਆ, ਨਾ ਮੌਤ ਦਾ ਭੈ। ਇਹ ਹੈ ਵਾਹਿਗੁਰੂ ਪ੍ਰਮਾਤਮਾ ਦੇ ਸਿਮਰਨ ਦੀ ਬਰਕਤ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਹਾਂ, ਇਹ ਨਹੀਂ ਕਿ ਗੁਰਮੁਖ ਨੂੰ ਦੁੱਖ ਨਹੀਂ ਆਉਂਦਾ, ਆਉਂਦਾ। ਕਰਮਾਂ ਰੂਪੀ ਜੋ ਦੁੱਖ ਹੈ ਨਾ, ਉਹ ਵੀ ਕੱਟਣਾ, ਕਰਮ ਜ਼ਰੂਰ ਕੱਟਣਾ। ਹਾਂ, ਇੰਨਾ ਜ਼ਰੂਰ ਆ ਵਾਹਿਗੁਰੂ ਪਰਮੇਸ਼ਰ ਦੇ ਨਾਮ ਜਪਣ ਵਾਲਿਆਂ ਨੂੰ, ਪਰਮਾਤਮਾ ਦੇ ਭਗਤਾਂ ਨੂੰ, ਸੇਵਕਾਂ ਨੂੰ ਦੁੱਖ ਆਉਂਦਾ ਜ਼ਰੂਰ ਆ ਜੋ ਕਰਮਾਂ ਦਾ, ਉਹ ਸੂਲੀ ਦੀ ਸੂਲ ਬਣ ਕੇ ਵੀ ਸਤਿਗੁਰੂ ਕੱਟ ਦਿੰਦੇ ਨੇ। ਦੁੱਖ ਨੇ ਕਰਮਾਂ ਨੇ ਹਾਜ਼ਰੀ ਲਵਾਉਣੀ ਆ, ਕਿਉਂਕਿ ਕਰਮ ਓਨਾ ਚਿਰ ਕੱਟਿਆ ਨਹੀਂ ਜਾਂਦਾ ਜਿੰਨਾ ਚਿਰ ਕਰਮ ਭੁਗਤਿਆ ਨਾ ਜਾਵੇ। ਆਪਾਂ ਇਤਿਹਾਸਕ ਸਾਖੀ ਪੜ੍ਹਦੇ ਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੀ। ਦੋ ਹੁੰਦੇ ਨੇ ਗੁਰਮੁਖ ਤੇ ਮਨਮੁਖ, ਇੱਕ ਸੰਗਤ ਜਾਣ ਵਾਲਾ, ਇੱਕ ਕੁਸੰਗਤ ਚ ਜਾਣ ਵਾਲਾ। ਸੰਗਤ ਜਾਣ ਵਾਲੇ ਤੇ ਸੂਲ ਵੱਜਦੀ ਆ, ਕੁਸੰਗਤ ਜਾਣ ਵਾਲੇ ਨੂੰ ਮੋਹਰ ਲੱਭਦੀ ਆ। ਆਖਰ ਗੁਰੂ ਨਾਨਕ ਪਾਤਸ਼ਾਹ ਦੇ ਕੋਲੇ ਇਸ ਚੀਜ਼ ਦਾ ਨਿਰਣਾ ਪਹੁੰਚਿਆ, ਸੱਚੇ ਪਾਤਸ਼ਾਹ ਇਹ ਕੀ ਕਾਰਨ ਆ ਕਿ ਸੰਗਤ ਕਰਨ ਵਾਲੇ ਨੂੰ ਹੀ ਦੁੱਖ ਹੈ, ਮਨਮੁਖ ਨੂੰ ਮੋਹਰਾਂ ਮਿਲਦੀਆਂ ਨੇ? ਸਤਿਗੁਰੂ ਕਹਿੰਦੇ ਇਹ ਨਹੀਂ ਹੋ ਸਕਦਾ। ਕਹਿੰਦੇ ਮਹਾਰਾਜ ਹੋਇਆ ਸਾਡੇ ਨਾਲ। ਕਹਿੰਦੇ ਕੀ ਹੋਇਆ? ਕਹਿੰਦੇ ਆ ਵੇਖੋ, ਮੈਂ ਰੋਜ਼ ਸੰਗਤ ਕਰਦਾ, ਮੇਰੇ ਪੈਰ ਵਿੱਚ ਸੂਲ ਵੱਜੀ, ਇਹ ਮਾੜੇ ਪਾਸੇ ਜਾਂਦਾ ਹੈ, ਅਸੀਂ ਦੋਸਤਾਂ ਇਹਨੂੰ ਮੋਹਰ ਲੱਭੀ। ਸਤਿਗੁਰੂ ਕਹਿੰਦੇ ਅੱਛਾ। ਜਦੋਂ ਦੇਖਿਆ, ਕਹਿੰਦੇ ਜਿੱਥੋਂ ਮੋਹਰ ਲੱਭੀ, ਕਹਿੰਦੇ ਇਹਨੂੰ ਜਗ੍ਹਾ ਨੂੰ ਪੁੱਟੋ, ਇੱਕ ਘੜਾ ਮਿਲ ਜਾਂਦਾ। ਘੜਾ ਸਾਰਾ ਕੋਲੇ ਕੋਲਿਆਂ ਨਾਲ ਭਰਿਆ ਹੋਇਆ, ਉਹਦੇ ਵਿੱਚ ਇੱਕ ਮੋਹਰ ਮਿਲੀ। ਕਹਿੰਦੇ ਇੱਕ ਹੋਰ ਮੋਹਰ ਮਿਲੀ ਉਹਦੇ ਵਿੱਚੋਂ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਣ ਲੱਗੇ, ਕਹਿੰਦੇ ਤੁਹਾਡੇ ਕਰਮ ਸਨ, ਇਹਨੇ ਪਿਛਲੇ ਜਨਮਾਂ 'ਚ ਪੁੰਨ ਕੀਤਾ ਹੋਵੇਗਾ, ਇਹਨੂੰ ਮੋਹਰਾਂ ਦਾ ਘੜਾ ਮਿਲਣਾ ਸੀ, ਪਰ ਮਾੜੀ ਸੰਗਤ ਕਰਨ ਕਰਕੇ ਉਹ ਪੁੰਨ ਖਤਮ ਹੋ ਗਏ, ਇੱਕ ਮੋਹਰ ਦੋ ਮੋਹਰਾਂ ਰਹਿ ਗਈਆਂ। ਤੇਰੇ ਕਰਮਾਂ ਦੇ ਵਿੱਚ ਭਾਈ ਸੂਲੀ ਸੀ, ਸੂਲੀ ਤੇ ਚੜ੍ਹਨਾ ਸੀ। ਸੂਲੀ ਅੱਜ ਵੀ ਆਪਾਂ ਕਹਿ ਦਿੰਦੇ ਆ ਵੀ ਫਲਾਣੇ ਨੂੰ ਸੂਲੀ ਦੇ ਦਿੱਤੀ। ਸੂਲੀ ਏਦਾਂ ਨਹੀਂ, ਇੱਕ ਤਾਂ ਰੱਸਾ ਪਾ ਕੇ ਗਲ 'ਚ ਫਾਂਸੀ ਦਿੱਤੀ ਜਾਂਦੀ ਹੈ, ਇੱਕ ਸੁੱਕੀ ਲੱਕੜ ਨੂੰ ਤਾਹਾਂ ਤੋਂ ਤਿੱਖੀ ਕਰਕੇ ਗੱਡਿਆ ਜਾਂਦਾ ਚੌਂਕ ਦੇ ਵਿੱਚ, ਉਹਦੇ ਉੱਤੇ ਪੇਟ ਭਾਨੇ ਪਾਇਆ ਜਾਂਦਾ, ਫਿਰ ਘੁਮਾਇਆ ਜਾਂਦਾ, ਫਿਰ ਜਿਉਂ-ਜਿਉਂ ਘੁੰਮਦਾ ਉਹ ਸਾਰੀ ਲੱਕੜ ਪੇਟ ਵਿੱਚ ਧਸ ਜਾਂਦੀ। ਏਦਾਂ ਮੌਤ, ਉਹਨੂੰ ਸੂਲੀ ਕਹਿੰਦੇ। ਕਹਿੰਦੇ ਤੇਰੇ ਕਰਮਾਂ 'ਚ ਸੂਲੀ ਸੀ, ਪਰ ਤੂੰ ਸੰਗਤ ਕਰਦਾ, ਨਾਮ ਜਪਣ ਕਰਕੇ, ਸਿਮਰਨ ਕਰਨ ਕਰਕੇ ਉਹ ਸੂਲੀ ਦੀ ਸੂਲ ਬਣ ਗਈ, ਕਰਮ ਕੱਟਿਆ ਗਿਆ। ਸਤਿਗੁਰੂ ਕਹਿੰਦੇ ਨੇ ਲੇਖ ਨਾ ਮਿਟੇ ਹੇ ਸਖੀ, ਜੋ ਲਿਖਿਆ ਕਰਤਾਰ, ਜੋ ਵਾਹਿਗੁਰੂ ਪਰਮੇਸ਼ਰ ਨੇ ਲਿਖ ਦਿੱਤਾ ਮਿਟ ਨਹੀਂ ਸਕਦਾ। ਹਾਂ, ਗੁਰੂ ਸਮਰੱਥ ਨੇ, ਸਤਿਗੁਰੂ ਸਮਰੱਥ ਨੇ, ਉਹ ਲੇਖ ਮੇਟ ਦਿੰਦੇ ਨੇ, ਲੇਖ ਮੇਟ ਦਿੰਦੇ ਨੇ, ਚੁਰਾਸੀ ਸੁਪਨੇ 'ਚ ਵੀ ਭੁਗਤਾ ਸਕਦੇ ਨੇ। ਪੜ੍ਹਦੇ ਆ ਨਾ ਜਦੋਂ ਦਸਮ ਪਾਤਸ਼ਾਹ ਮਹਾਰਾਜਾ ਰਾਏਕੋਟ ਤੋਂ ਅੱਗੇ ਦੀਨੇ ਕਾਂਗੜ ਗਏ, ਮੀਰ ਸ਼ਮੀਰ ਗੁਰੂ ਕੇ ਸੇਵਕ ਸਿੱਖ, ਸਤਿਗੁਰੂ ਨੇ ਉਹਦੀ ਚੁਰਾਸੀ ਸੁਪਨੇ 'ਚ ਭੁਗਤਾਤੀ। ਬੋਲੋ ਸਤਨਾਮ ਸ੍ਰੀ। ਇੱਕ ਵਾਰ ਰਾਜਾ ਆਇਆ ਸੀ ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਉਹਨੇ ਵੀ ਸ਼ੰਕਾ ਕੀਤਾ ਸੀ, ਮਹਾਰਾਜ ਰਾਗੀ ਸਿੰਘ ਕੀਰਤਨ ਕਰ ਰਹੇ ਨੇ, ਬਾਣੀ ਦਾ ਸ਼ਬਦ ਪੜ੍ਹ ਰਹੇ ਨੇ, ਲੇਖ ਨਾ ਮਿਟੇ ਹੇ ਸਖੀ ਜੋ ਲਿਖਿਆ ਕਰਤਾਰ, ਜੇ ਲੇਖ ਹੀ ਨਹੀਂ ਮਿਟਣੇ ਫਿਰ ਤੁਹਾਡੇ ਚਰਨਾਂ ਚ ਆਉਣ ਦਾ ਕੀ ਫਾਇਦਾ? ਮਹਾਰਾਜ ਕਹਿੰਦੇ ਇਹ ਨਹੀਂ ਹੋ ਸਕਦਾ। ਸੰਗਤ ਚ ਆਇਓ, ਇੱਕ ਇੱਕ ਸਵਾਸ ਸਫਲਾ, ਸਮਾਂ ਸਫਲਾ। ਕਹਿੰਦੇ ਮਹਾਰਾਜ ਮੰਨ ਲਿਆ ਵੀ ਮੰਨ ਲੈਂਦੇ ਆ, ਪਰ ਲੇਖ ਜਿਹੜੇ ਕਰਮ ਨੇ ਉਹ ਤਾਂ ਭੁਗਤਣੇ ਪੈਣਗੇ, ਉਹ ਉਹ ਉਹਨਾਂ ਦਾ ਲੇਖਾ ਜੋਖਾ, ਜਾਂ ਤਾਂ ਕਰਮ ਕੱਟੋ। ਫਿਰ ਮਹਾਰਾਜ ਨੇ ਕਿਰਪਾ ਕੀਤੀ, ਸਾਖੀ ਲੰਮੀ ਆ, ਫਿਰ ਪ੍ਰਤੱਖ ਤੌਰ ਤੇ ਹੀ ਇਹੋ ਜਿਹਾ ਦ੍ਰਿਸ਼ਟਾਂਤ ਬਣਾਇਆ, ਉਹਦੇ ਨਾਲ ਉਹ ਮੰਨ ਗਿਆ। ਫਿਰ ਮੰਨਣਾ ਪਿਆ, ਹਾਂ ਗੁਰੂ ਸਮਰੱਥ ਹੈ, ਸਤਿਗੁਰੂ ਕਿਰਪਾ ਕਰ ਦਿੰਦੇ ਹਨ।
ਆਪ ਜੀ ਸਰਵਣ ਕਰ ਰਹੇ ਸੀ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਨਾਮ ਜਪਣ ਵਾਲੇ ਨੂੰ ਦੁੱਖ ਆਉਂਦੇ ਨੇ ਕਰਮਾਂ ਦੇ, ਪਰ ਉਹ ਸਤਾਉਂਦੇ ਨਹੀਂ, ਅੰਦਰੋਂ ਨਹੀਂ ਟੁੱਟਦਾ, ਅੰਦਰੋਂ ਜੁੜਿਆ ਰਹਿੰਦਾ, ਦੁੱਖ ਤੋੜ ਨਹੀਂ ਸਕਦੇ ਨਾਮ ਜਪਣ ਵਾਲੇ ਨੂੰ। ਪ੍ਰਭ ਕੈ ਸਿਮਰਨ ਸਾਧ ਕੈ ਸੰਗ। ਹੇ ਭਾਈ, ਨਾਮ ਜਪਣ ਵਾਲੇ ਨੂੰ ਭਾਈ ਜਦੋਂ ਨਾਮ ਜਪਦਾ ਸਿਮਰਨ ਕਰਦਾ ਚਲਿਆ ਜਾਂਦਾ, ਅਰਦਾਸ ਕਰਦਾ ਗੁਰੂ ਦੇ ਚਰਨਾਂ 'ਚ, ਕਿਰਪਾ ਕਰਿਓ। ਜਿਵੇਂ ਬਾਬਾ ਬਿਧੀ ਚੰਦ ਜੀ ਨੇ ਮੰਗ ਮੰਗੀ ਸੀ ਨਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਧੂ ਦਾ ਸੰਗ ਨਾਮ ਦਾ ਰੰਗ ਨਿਸ਼ਚਾ ਭੰਗ। ਜਦੋਂ ਇਦਾਂ ਅਰਦਾਸ ਕਰਦਾ ਨਾ, ਫਿਰ ਗੁਰਮੁਖਾਂ ਦੀ ਸੰਗਤ ਪ੍ਰਾਪਤ ਹੋ ਜਾਂਦੀ ਹੈ। ਸਾਧਨਾ ਕਰਨ ਵਾਲਿਆਂ ਦੀ, ਨਾਮ ਜਪਣ ਵਾਲਿਆਂ ਦੀ ਸੰਗਤ ਪ੍ਰਾਪਤ ਹੋ ਜਾਂਦੀ ਹੈ। ਸਰਬ ਨਿਧਾਨ ਨਾਨਕ ਹਰ ਰੰਗ। ਕਹਿੰਦੇ ਉਹਨਾਂ ਦੇ ਕੋਲੇ ਭਾਈ ਸਾਰੇ ਖਜ਼ਾਨੇ ਪਰਮਾਤਮਾ ਖੋਲ ਦਿੰਦਾ, ਪ੍ਰੇਮ ਰੂਪੀ ਰੰਗ ਚਾੜ ਦਿੰਦਾ। ਰੰਗ ਹਰ ਕੈ ਰੰਗ, ਰੰਗ ਦਾ ਭਾਵ ਪ੍ਰੇਮ। ਇਹੋ ਜਿਹਾ ਨਾਮ ਰੂਪੀ ਪ੍ਰੇਮ ਰੂਪੀ ਰੰਗ ਚਾੜਦੇ ਨੇ, ਫਿਰ ਭਾਵੇਂ ਬੰਦ ਬੰਦ ਕੱਟਿਆ ਜਾਵੇ ਉਹ ਰੰਗ ਨਹੀਂ ਉਤਰਦਾ, ਉਹ ਰੰਗ ਨਹੀਂ ਉਤਰਦਾ, ਭਾਵੇਂ ਬੰਦ ਬੰਦ ਕਿਉਂ ਨਾ ਕੱਟਿਆ ਜਾਵੇ। ਇਸ ਕਰਕੇ ਸਰਬ ਨਿਧਾਨ ਉਹਨਾਂ ਦੇ ਕੋਲੇ ਭਾਈ ਨਾਮ ਰੂਪੀ ਬਰਕਤਾਂ ਰੂਪੀ ਸਾਰੇ ਖਜ਼ਾਨੇ ਸਤਿਗੁਰੂ ਖੋਲ ਦਿੰਦੇ ਨੇ ਆਪਣੇ ਸੇਵਕਾਂ ਦੇ, ਨਾਮ ਜਪਣ ਵਾਲਿਆਂ ਦੇ ਅੱਗੇ। ਸੋ ਆਓ ਇੱਥੇ ਸਮਾਪਤੀ ਕਰੀਏ, ਸਮਾਂ ਹੋ ਚੁੱਕਾ ਹੈ। ਸੋ ਅੱਜ ਐਤਵਾਰ ਹੈ, ਵਿਵੇਕ ਗੜ੍ਹ ਜਥੇ ਵੱਲੋਂ, ਗੁਰਮਤਿ ਵਿਵੇਕ ਜਥੇ ਵੱਲੋਂ ਆਸਾ ਦੀ ਵਾਰ ਦੇ ਕੀਰਤਨ ਵੀ ਹੋਣੇ ਹਨ। ਸੋ ਆਪਾਂ ਇੱਥੇ ਸਮਾਪਤੀ ਕਰਦੇ ਹਾਂ, ਵਿਚਾਰਾਂ ਕਰਦੇ ਹਾਂ। ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਕੇ ਸਤਿਗੁਰੂ ਬਖਸ਼ ਲੈਣ, ਸਮਤ ਬਖਸ਼ਿਸ਼ ਕਰਨ, ਦਰੋਂ ਘਰੋਂ ਨਾਮ ਦੀਆਂ, ਸੇਵਾ ਦੀਆਂ, ਸਿਮਰਨ ਦੀਆਂ ਅਤੁੱਟ ਦਾਤਾਂ ਬਖਸ਼ਿਸ਼ ਕਰਨ ਜੀ। ਭੁੱਲਾਂ ਦੀ ਖਿਮਾ ਬਖਸ਼ੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।